ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਦੇਖਿਆ ਹੋਣਾ, ਬੜੇ ਦਿਨਾਂ ਦੇ ਇੱਕ ਮੁੱਦਾ ਜਿਹੜਾ ਉਲਝਿਆ ਹੋਇਆ ਹੈ, ਚਰਚਾ ਦੇ ਵਿੱਚ ਬੜਾ ਚੱਲ ਰਿਹਾ, ਜਿਹੜਾ ਲੱਖੇ ਸਿਧਾਣੇ ਨੇ ਕੰਟਰੋਵਰਸੀ, ਅਸੀਂ ਨਹੀਂ ਕਹਿ ਸਕਦੇ ਵੀ ਕ੍ਰੀਏਟ ਕਰੀ ਹੈ, ਪਰ ਉਹਨੇ ਸੱਚਾਈ ਦੱਸੀ ਸੀ। ਉਹ ਕੰਟਰੋਵਰਸੀ ਜਿਹੜੀ ਉਹ ਵੱਧਦੀ ਜਾ ਰਹੀ ਹੈ। ਉੱਧਰ ਸਮਾਜ ਸੇਵੀ ਵੀਰ ਆ ਜਿਹੜੇ, ਉਹ ਆਪਣਾ ਪੱਖ ਰੱਖ ਰਹੇ ਆ, ਉੱਧਰ ਖਿਡਾਰੀ ਜਿਹੜੇ ਆ ਉਹ ਆਪਣਾ ਪੱਖ ਰੱਖ ਰਹੇ ਆ। ਪਰ ਜਿਹੜੇ ਵੀਰਾਂ ਨੇ ਨੇੜੇ ਹੋ ਕੇ ਕਿਸੇ ਕਬੱਡੀ ਖਿਡਾਰੀ ਨੂੰ ਜਾਂ ਕਬੱਡੀ ਨੂੰ ਵੇਖਿਆ ਹੋਵੇ, ਉਹਨਾਂ ਸਾਰਿਆਂ ਦਾ ਪੱਖ ਇਹ ਹੈ ਵੀ 99% ਜਿਹੜੀ ਕਬੱਡੀ ਦੇ ਵਿੱਚ ਡਰੱਗਸ ਹੈਗੀ ਹੈ, ਚਾਹੇ ਕੋਈ ਲਵੇ ਚਾਹੇ ਨਾ ਲਵੇ, ਹੈ ਨਾ। ਪਰ ਮੈਂ ਇੱਕ ਬੇਨਤੀ ਕਰਦਾ ਲੱਖੇ ਬਾਈ ਨੂੰ ਵੀ ਜ਼ਰੂਰੀ ਨਹੀਂ ਤੇਰੀਆਂ ਗੱਲਾਂ ਹਰੇਕ ਨਾਲ ਹੀ ਸਹਿਮਤ ਹੋਈਏ, ਹੈ ਨਾ, ਜ਼ਰੂਰੀ ਨਹੀਂ। ਪਰ ਅਸੀਂ ਤੇਰੀਆਂ ਇਹਨਾਂ ਗੱਲਾਂ ਤੇ ਵੀ ਸਹਿਮਤ ਹਾਂ ਵੀ ਭਾਈ ਕੱਲੇ ਖਿਡਾਰੀਆਂ ਦੇ ਵਿੱਚ ਨਹੀਂ, ਹੋਰ ਵੀ ਬੜੇ ਤਰ੍ਹਾਂ ਦੇ ਡਰੱਗਸ ਜਿਹੜੇ ਸਾਡੇ ਇੰਡੀਆ ਦੇ ਵਿੱਚ ਉਹ ਆ ਰਹੇ ਆ, ਜਿਹਦੀ ਘੱਟੋ ਘੱਟ ਵੀ ਮੈਂ ਅੱਜ ਦੇਖ ਰਿਹਾ ਸੀ ਵੀ 66 ਕੁਆਲਿਟੀਆਂ ਹੈ ਡਰੱਗਸ ਦੀਆਂ। ਪਤਾ ਨਹੀਂ ਉਹਦੀ ਫੇਕ ਹੋ ਸਕਦੀਆਂ ਜਾਂ ਨਹੀਂ ਹੈ, ਮੇਰੇ ਜਾਂ ਸੁਣਨ 'ਚ ਹੋਵੇ, ਪਰ 66 ਕੁਆਲਿਟੀਆਂ ਡਰੱਗਸ ਦੀਆਂ ਹੈ ਜਿਹੜੀਆਂ ਲੋਕ ਡਰੱਗ ਲੈਂਦੇ ਹੈ, ਚਾਹੇ ਉਹ ਬਾਹਰ ਦੇ ਲਾ ਲਓ, ਇੰਡੀਆ ਦੇ ਲਾ ਲਓ, ਹੈ ਨਾ, ਅਲੱਗ-ਅਲੱਗ ਤਰ੍ਹਾਂ ਦੇ ਹੈ। ਪਰ ਜ਼ਰੂਰੀ ਨਹੀਂ ਵੀ ਸਾਰੇ ਖਿਡਾਰੀ ਲੈਂਦੇ ਆ। ਕਈ ਖਿਡਾਰੀ ਜਿਹੜੇ ਪਹਿਲਾਂ ਸੀ ਉਹ ਨਹੀਂ ਵੀ ਲੈ ਸਕਦੇ, ਉਹ ਕਈ ਆਪਣੇ ਜ਼ੋਰ ਨਾਲ ਵੀ ਖੇਡਦੇ ਆ। ਪਰ ਹਰੇਕ ਵਰਗ ਦੇ ਵਿੱਚ ਨਸ਼ਾ ਜਿਹੜਾ ਉਹ ਵੜਿਆ ਹੋਇਆ ਹੈ, ਚਾਹੇ ਉਹ ਟੀਚਰ ਸਾਹਿਬਾਨ ਲਾ ਲਓ, ਚਾਹੇ ਉਹ ਜਿਹੜਾ ਮਰਜ਼ੀ ਮਹਿਕਮਾ ਲਾ ਲਓ। ਹੁਣ ਇੱਕ ਮਹਿਕਮੇ ਨੂੰ ਆਪਾਂ ਫੜ ਕੇ ਤੁਰੇ ਜਾਈਏ, ਉਹ ਵੀ ਚੰਗੀ ਗੱਲ ਨਹੀਂ ਹੈਗੀ। ਉਹ ਹਰੇਕ ਮਹਿਕਮੇ ਦੇ ਵਿੱਚ ਜਿਹੜੀ ਅੱਜ ਡਰੱਗਸ ਵੜੀ ਹੋਈ ਹੈ, ਚਾਹੇ ਉਹ ਅਫੀਮ ਦੇ ਸੰਬੰਧ ਵਿੱਚ ਹੈ, ਚਾਹੇ ਉਹ ਭੁੱਕੀ ਦੇ ਸੰਬੰਧ ਵਿੱਚ ਹੈ, ਚਾਹੇ ਉਹ ਚਿੱਟੇ ਦੇ ਸੰਬੰਧ ਵਿੱਚ ਹੈ, ਚਾਹੇ ਕੋਈ ਟੀਕਿਆਂ ਦੇ ਸੰਬੰਧ ਵਿੱਚ ਹੈ, ਇਹ ਵੜੀ ਹੋਈ ਹੈ। ਕਈ ਐਸੇ ਬੰਦੇ, ਹੁਣ ਨਾਂ ਨਹੀਂ ਉਹਨਾਂ ਦੇ ਨਸ਼ੇ ਕਰਾਂਗੇ, ਬਹੁਤ ਬੰਦੇ ਆ ਜਿਹੜੇ ਟੀਚਰ ਸਾਹਿਬਾਨ ਆ, ਉਹ ਵੀ ਡਰੱਗਸ ਲੈਂਦੇ ਆ, ਚਾਹੇ ਉਹ ਚਿੱਟਾ ਪੀਂਦੇ ਆ, ਚਾਹੇ ਕੋਈ ਹੋਰ ਕੋਈ ਕਾਰੋਬਾਰ ਕਰਦੇ ਆ, ਉਹ ਲੈਂਦੇ ਆ। ਪਰ ਇਹਨੂੰ ਕੰਟਰੋਵਰਸੀ ਨਾ, ਮੈਂ ਕਹਿੰਦਾ ਵੀ ਇਹਨੂੰ ਕ੍ਰੀਏਟ ਕੀਤੀ ਜਾਵੇ, ਹੈ ਨਾ, ਇਹਨੂੰ ਮਸਲੇ ਨੂੰ ਜਿਹੜਾ ਸੋਲਵ ਕੀਤਾ ਜਾਵੇ, ਇਹਦਾ ਆਰਥਿਕ ਢੰਗ ਲੱਭਿਆ ਜਾਵੇ, ਹੈ ਨਾ। ਜੇ ਕਬੱਡੀ, ਮਾਂ ਖੇਡ ਕਬੱਡੀ ਹੈ ਨਾ, ਇਹਨੂੰ ਲੋਕ ਵੇਂਹਦੇ ਆ, ਜਗਤ ਵੇਂਹਦਾ ਸਾਰਾ, ਹੈ ਨਾ। ਇਹਨੂੰ ਆਪਾਂ ਉਸ ਲੋਕ ਜ਼ੋਰ ਨਾਲ ਖੇਡਦੇ ਆ। ਪਾਕਿਸਤਾਨ ਦੇ ਇੱਕ ਵੇਖੋ, ਜ਼ੋਰ ਨਾਲ ਇਹਨੂੰ ਖੇਡਿਆ ਜਾਂਦਾ। ਆਪਣੇ ਇੰਡੀਆ ਦੇ ਵਿੱਚ ਵੀ ਕਬੱਡੀ ਦਾ ਰੁਤਬਾ ਜਿਹੜਾ ਬੜਾ ਵੱਡਾ ਹੈ। ਇਹਨੂੰ ਕਬੱਡੀ ਨੂੰ ਨਾ ਕਿਸੇ ਨੇ ਜਿੱਤਿਆ ਤੇ ਨਾ ਕੋਈ ਜਿੱਤ ਸਕਦਾ। ਪਰ ਸਾਡੇ ਕਹਿਣ ਨਾਲ ਤੇ ਕੁਛ ਨਹੀਂ ਹੋਣਾ, ਪਰ ਸਾਡੇ ਸੁਝਾਅ ਜ਼ਰੂਰੀ ਹੈ ਵੀ ਚਾਹੇ ਕੋਈ ਵੀ ਖੇਡ ਹੈ ਨਾ, ਉਹ ਬਿਲਕੁਲ ਨਿਰੋਲ ਜਿਹੜੀ ਹੋਣੀ ਚਾਹੀਦੀ ਹੈ। ਜਿੱਦਾਂ ਵਰਲਡ ਕੱਪ ਜਦੋਂ ਸੁਖਬੀਰ ਸਿੰਘ ਬਾਦਲ ਨੇ ਕਰਾਇਆ ਸੀ ਨਾ, ਉਦੋਂ ਜਿਨ੍ਹਾਂ ਨੇ ਵਰਲਡ ਕੱਪ ਖੇਡਿਆ ਸੀ, ਉਹਨਾਂ ਸਾਰਿਆਂ ਦੇ ਟੈਸਟ ਹੋਏ ਸੀ, ਠੀਕ ਹੈ। ਟੈਸਟ ਕਰਕੇ ਫਿਰ ਜਾ ਕੇ ਇਹਨਾਂ ਨੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਵਾੜੇ ਸੀ। ਸੋ ਮੁੜ ਕੇ ਵਰਲਡ ਕੱਪ ਬੰਦ ਹੋ ਗਿਆ, ਚਲੋ ਸਰਕਾਰ ਚਲੀ ਗਈ ਤੇ ਵਰਲਡ ਕੱਪ ਜਿਹੜੇ ਉਹ ਬੰਦ ਹੋ ਗਏ ਤੇ ਮੁੜ ਕੇ ਜਿਹੜਾ ਇਹ ਮੁੱਦਾ ਵਿੱਚ ਹੀ ਰਹਿ ਗਿਆ। ਨਹੀਂ ਤੇ ਸ਼ਾਇਦ ਜੇ ਅਕਾਲੀ ਸਰਕਾਰ ਰਹਿੰਦੀ ਤੇ ਸ਼ਾਇਦ ਇਹ ਜਿਹੜਾ ਮੁੱਦਾ ਸੀ ਇਹ ਚੱਲ ਰਿਹਾ ਸੀ ਤੇ ਇਹਦਾ ਹੱਲ ਵੀ, ਆਰਥਿਕ ਜਿਹੜਾ ਹੱਲ ਸੀ ਉਹ ਮਿਲ ਜਾਣਾ ਸੀ।
ਪਰ ਅਸੀਂ ਬੇਨਤੀ ਕਰਦੇ ਹਾਂ, ਚਾਹੇ ਕਬੱਡੀ ਪ੍ਰੇਮੀਆਂ ਨੂੰ, ਚਾਹੇ ਜਿਹੜੇ ਸਪੋਂਸਰ ਕਰਦੇ ਆ ਕਬੱਡੀ ਉਹਨਾਂ ਨੂੰ, ਚਾਹੇ ਕੋਈ ਵੀ ਆ ਮੇਰਾ ਵੀਰ, ਚਾਹੇ ਕਬੱਡੀ ਦੇ ਜਿੰਨੇ ਵੀ ਆਪਾਂ ਦਰਸ਼ਕ ਲਾ ਲਓ, ਖੇਡਣ ਵਾਲੇ ਲਾ ਲਓ, ਆਪਾਂ ਕੰਟਰੋਵਰਸੀ 'ਚ ਨਾ ਪਈਏ। ਅਸੀਂ ਤਾਂ ਇੱਕ ਬੇਨਤੀ ਕਰ ਸਕਦੇ ਹਾਂ ਭਾਈ, ਇਹਦਾ ਆਰਥਿਕ ਜਿਹੜਾ ਹੱਲ ਹੈ ਨਾ, ਮੰਨ ਕੇ ਚੱਲੋ ਜੇ ਮੈਂ ਕੋਈ ਡਰੱਗਸ ਨਹੀਂ ਕਰਦਾ ਤੇ ਮੈਨੂੰ ਉਹਦੇ ਵਿੱਚ ਟੈਸਟ ਕਰਾਉਣ ਨਾਲ ਵੀ ਕਿਹੜਾ ਹਰਜ ਆ ਕੋਈ? ਆਪਾਂ ਥਾਪੀ ਮਾਰ ਕੇ ਵੀ ਕਹਿ ਸਕਦੇ ਹਾਂ ਵੀ ਆ ਜਾਓ, ਜਿਹਨੇ ਕਰਾਉਣਾ ਟੈਸਟ, ਆ ਜਾਓ, ਮੇਰਾ ਕਰਾ ਸਕਦਾ। ਆਪਾਂ ਇਹ ਨਾ ਕਹੀਏ ਵੀ ਆਪਾਂ ਕਬੱਡੀ ਖੇਡਣੀ ਬੰਦ ਕਰ ਦੇਣੀ ਹੈ। ਦੇਖੋ, ਕਬੱਡੀ ਮੰਨ ਕੇ ਚੱਲੋ ਮੈਂ ਨਹੀਂ ਖੇਡੂੰਗਾ, ਜਾਂ ਕੋਈ ਮੈਂ ਨਾਂ ਉਹਨਾਂ ਪਲੇਅਰਾਂ ਦੇ ਲੈਣੇ ਜਿਨ੍ਹਾਂ ਭਰਾਵਾਂ ਨੇ ਵੀਡੀਓ ਪਾਈਆਂ ਵੀ ਮੈਂ ਨਹੀਂ ਆ ਕਬੱਡੀ ਅੱਜ ਤੋਂ ਬਾਅਦ ਖੇਡੂੰਗਾ। ਇੱਕ ਦੋ ਚੌਂ ਬੰਦਿਆਂ ਦੇ ਨਾਲ ਕਬੱਡੀ ਖੇਡਣ ਦੇ ਨਾਲ, ਨਾ ਖੇਡਣ ਦੇ ਨਾਲ ਕਬੱਡੀ ਕਿਹੜੀ ਬੰਦ ਹੋ ਜਾਣੀ ਹੈ? ਕਬੱਡੀ ਤੇ ਆਲਰੇਡੀ ਜਿਹੜੀ ਮਾਂ ਖੇਡ ਕਬੱਡੀ ਤੇ ਚੱਲਦੀ ਰਹਿਣੀ ਹੈ, ਚਾਹੇ ਵੱਡੇ ਲੈਵਲ 'ਤੇ ਹੈ, ਚਾਹੇ ਛੋਟੇ ਲੈਵਲ 'ਤੇ ਹੈ। ਜਿਨ੍ਹਾਂ ਦੇ ਮਨ ਕਣ ਕਣ ਦੇ ਵਿੱਚ ਵਸੀ ਹੋਈ ਚੀਜ਼ ਹੈ ਨਾ ਕਬੱਡੀ, ਉਹ ਤੇ ਕੋਈ ਬੰਦ ਕਰਨੇ ਬਾਰੇ ਸੋਚਦਾ ਹੀ ਨਹੀਂ ਹੈਗਾ। ਪਰ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਇਹਨੂੰ ਕਬੱਡੀ ਨੂੰ ਬੰਦ ਕਰਾਉਣ ਬਾਰੇ ਨਾ ਸੋਚੋ ਵੀ ਕਬੱਡੀ ਬੰਦ ਕਰਕੇ ਆਪਣਾ ਕੋਈ ਆਰਥਿਕ ਹੱਲ ਜਿਹੜਾ ਮਿਲ ਜਾਣਾ। ਨਹੀਂ, ਤੁਸੀਂ ਇਹਦਾ ਆਰਥਿਕ ਹੱਲ ਇਹ ਲੱਭੋ ਵੀ ਹਾਂ ਠੀਕ ਹੈ ਯਾਰ, ਜੇ ਅਸੀਂ ਖੇਡਦੇ ਹਾਂ, ਅਸੀਂ ਇੰਨਾ ਪੈਸਾ ਲਾਉਂਦੇ ਹਾਂ, ਬਦਾਮ ਖਾਂਦੇ ਹਾਂ, ਸਾਰਾ ਕੁਝ ਖਾਂਦੇ ਹਾਂ, ਤੇ ਜੇ ਸਾਨੂੰ ਟੈਸਟ ਵੀ ਕਰਾਉਣੇ ਪੈਣਗੇ ਤਾਂ ਅਸੀਂ ਕਰਾਉਣ ਨੂੰ ਤਿਆਰ ਆ ਭਾਈ, ਆਓ ਮੈਦਾਨ ਦੇ ਵਿੱਚ ਜਿਹਨੇ ਆਉਣਾ, ਫਿਰ ਆਪੇ ਪਤਾ ਲੱਗ ਜਾਣਾ ਵੀ ਠੀਕ ਹੈ, ਲੱਖਾ ਸਿਧਾਣਾ ਝੂਠ ਬੋਲਦਾ। ਪਰ ਇਸ ਟਾਈਮ 'ਤੇ ਅਸੀਂ ਲੱਖੇ ਸਿਧਾਣੇ ਦੀ ਗੱਲ ਨੂੰ ਬਿਲਕੁਲ ਸਹੀ ਮੰਨ ਕੇ ਚੱਲੇ ਹਾਂ। ਕਿਉਂ? ਜੇ ਉਹਨੇ ਕਿਹਾ ਤੇ ਆਪਾਂ ਕਹਿੰਦੇ ਹਾਂ ਵੀ ਅਸੀਂ ਗੇਮਾਂ ਬੰਦ ਕਰ ਦੇਣੀਆਂ, ਅਸੀਂ ਕਬੱਡੀ ਖੇਡਣੀ ਬੰਦ ਕਰ ਦੇਣੀ ਹੈ ਜੀ, ਇੱਦਾਂ ਉੱਦਾਂ, ਫਿਰ ਅਸੀਂ ਇਸ ਮਕਸਦ ਨਾਲ ਸੋਚ ਸਕਦੇ ਹਾਂ ਵੀ ਵਾਕਈ ਬਈ ਕਬੱਡੀ ਦੇ ਵਿੱਚ ਡਰੱਗਸ ਹੈ ਜਿਹੜੀ ਤੁਸੀਂ ਕਹਿੰਦੇ ਬੰਦ ਕਰ ਦੇਣੀ। ਤੁਸੀਂ ਕਬੱਡੀ ਬੰਦ ਕਰਾਉਣ ਬਾਰੇ ਨਾ ਸੋਚੋ, ਤੁਸੀਂ ਕਹੋ ਵੀ ਠੀਕ ਹੈ ਵੀ ਆ ਜਾਓ, ਪੱਟਾਂ 'ਤੇ ਹੱਥ ਮਾਰ ਕੇ ਵੀ ਆਓ, ਜਿਹਨੇ ਸਾਡਾ ਟੈਸਟ ਲੈਣਾ ਲੈ ਸਕਦਾ ਭਾਈ, ਪਰ ਕਬੱਡੀ ਤਾਂ ਅਸੀਂ ਖੇਡਣੀ ਖੇਡਣੀ ਹੈ, ਕਬੱਡੀ ਨੂੰ ਕੋਈ ਰੋਕ ਥੋੜ੍ਹਾ ਸਕਦਾ। ਦੇਖੋ, ਕਈ ਵਿਚਾਰੇ, ਹੁਣ ਮੈਂ ਨਾ ਇੱਕ ਪਲੇਅਰ ਦਾ ਨਾਂ ਨਾ, ਬਾਕੀ ਸਾਰੇ ਸਾਡੇ ਸਤਿਕਾਰਯੋਗ ਪਲੇਅਰ ਹੈ, ਕਈਆਂ ਨੇ ਹਿੱਕ ਦੇ ਜ਼ੋਰ ਨਾਲ ਕਬੱਡੀਆਂ ਖੇਡੀਆਂ ਤੇ ਉਹ ਅੱਜ ਦੇਖ ਲਓ ਕਿੱਥੇ ਉਹਨਾਂ ਦੇ ਨਾਂ ਗੂੰਜਦੇ ਆ। ਇੱਦਾਂ ਦੀ ਕੋਈ ਗੱਲ ਨਹੀਂ, ਚਾਹੇ ਕਿ ਮੇਰੇ ਵੀਰ ਅੱਧੇ ਚਲ ਵੀ ਗਏ ਹੋਣ, ਕਈ ਭਰਾ ਸਾਡੇ ਹੋ ਗਏ ਤੇ ਉੱਥੇ ਤੇ ਕੋਈ ਜਿਹੜੇ ਜਹਾਨ ਤੋਂ ਚਲ ਜਾਂਦੇ, ਉਹਦੇ ਬਾਰੇ ਤੇ ਬਹੁਤ ਘੱਟ ਲੋਕ ਜਿਹੜੇ ਬੋਲਦੇ ਆ। ਆਹ ਰਾਣਾ ਬਲਾਚੌਰੀਆ ਲਾ ਲਓ, ਕਿੰਨੇ ਕੁ ਪਲੇਅਰਾਂ ਨੇ ਉੱਥੇ ਜਾ ਕੇ ਉਹਦੇ ਤੇ ਬਲਾਚੌਰੀਏ ਤੇ ਬੋਲਿਆ ਬਾਈ ਵੀ ਆਹ ਮੁੰਡਾ ਬਿੱਲਾ ਪੂਰਾ ਹੋ ਗਿਆ, ਉਹ 'ਤੇ ਪਰ ਕਿੰਨਾ ਕੁ ਬੋਲੇ ਬਾਈ ਵੀ ਉਹ ਗਲਤ ਹੋਇਆ ਜੀ, ਇੱਦਾਂ ਉੱਦਾਂ। ਉਦੋਂ ਤੇ ਯਾਰ ਆਪਾਂ ਬੋਲਦੇ ਨਹੀਂ ਹੈਗੇ। ਆਹ ਲੱਖੇ ਨੇ ਇੱਕ ਮੁੱਦਾ ਜੀ ਕਬੱਡੀ ਦਾ ਕਾਹੜਾ ਚੱਕ ਲਿਆ ਹੈਗਾ ਡਰੱਗਸ ਦਾ, ਤੇ ਤੁਸੀਂ ਧੜਾ ਧੜ ਬੋਲਣ ਲੱਗ ਪਏ। ਮੈਂ ਇੱਥੋਂ ਤੱਕ ਵਿਸ਼ਵਾਸ ਕਰ ਸਕਦਾ ਵੀ ਜਿੰਨੇ ਭਰਾ ਅੱਜ ਮੀਡੀਆ ਦੇ ਵਿੱਚ ਬੋਲਣ ਡਏ ਨਾ ਕਬੱਡੀ ਵਾਲੇ ਪਲੇਅਰ ਸਾਡੇ, ਉਹਨਾਂ ਦੇ ਵਿੱਚ ਅੱਧੇ ਭਰਾ ਸਾਡੇ ਬਲਾਚੌਰ ਰਾਣੇ ਦੇ ਭੋਗ ਤੇ ਜਾਂ ਸੰਸਕਾਰ ਤੇ ਨਹੀਂ ਗਏ ਹੋਣੇ, ਹੈ ਨਾ। ਅੱਧੇ ਤਾਂ ਉਹਦੇ ਬਾਰੇ ਬੋਲੇ ਵੀ ਹੈ ਨਹੀਂ ਵੀ ਉੱਥੇ ਮਾੜਾ ਹੋਇਆ, ਚੰਗਾ ਹੋਇਆ। ਪਤਾ ਨਹੀਂ ਮੈਨੂੰ ਕਿਉਂ ਉਹ ਉਸ ਟਾਈਮ ਤੇ ਯਾਰ ਤੁਸੀਂ ਸਾਰੇ ਚੁੱਪ ਵੱਟ ਗਏ, ਹੈ ਨਾ। ਉਹਦਾ ਕਤਲ ਹੋ ਗਿਆ, ਉਦੋਂ ਤੇ ਸਾਰੇ ਤੁਸੀਂ ਚੁੱਪ ਕਰ ਗਏ, ਉਦੋਂ ਤੇ ਕਿਸੇ ਨੇ ਨਹੀਂ ਕਿਹਾ ਵੀ ਉਹਦੇ ਗੋਲੀਆਂ ਲੱਗੀਆਂ, ਗਲਤ ਲੱਗੀਆਂ, ਸਹੀ ਲੱਗੀਆਂ ਜਾਂ ਨਹੀਂ ਹੈ, ਹੈ ਨਾ। ਤੇ ਤੁਸੀਂ ਇਹ ਕਬੱਡੀ ਬਾਰੇ ਮੁੱਦਾ ਕੀ ਚੱਕ ਲਿਆ ਲੱਖੇ ਸਿਧਾਣੇ ਨੇ ਵੀ ਇਹਦੇ ਵਿੱਚ ਡਰੱਗਸ ਹੈ, ਤੇ ਤੁਸੀਂ ਸਾਰੇ ਕਹਿੰਦੇ ਅਸੀਂ ਕਬੱਡੀ ਬੰਦ ਕਰ ਦੇਣੀ। ਉਦੋਂ ਤਾਂ ਤੁਸੀਂ ਇਹ ਗੱਲਾਂ ਨਹੀਂ ਕਹੀਆਂ ਵੀ ਅੱਜ ਬਈ ਡਰੱਗੀ, ਇਹਦੇ ਵਿੱਚ ਗੈਂਗਸਟਰ ਵੜ ਗਏ ਆ ਕਬੱਡੀ ਦੇ ਵਿੱਚ, ਗੋਲੀਆਂ ਵੱਜਣ ਲੱਗ ਪਈਆਂ, ਅਸੀਂ ਕਬੱਡੀ ਬੰਦ ਕਰ ਦੇਣੀ। ਇਸ ਚੀਜ਼ ਬਾਰੇ ਮਾੜਾ ਜਿਹਾ ਬੋਲੋ ਹਾਂ ਕੋਈ, ਫਿਰ ਪਤਾ ਲੱਗਦਾ ਨਾ ਵੀ ਠੀਕ ਹੈ ਬਾਈ ਬੋਲਦੇ ਆ। ਮੈਂ ਕਦੇ ਬਹੁਤ ਬੰਦਿਆਂ ਦੀਆਂ ਇੰਟਰਵਿਊਆਂ ਸੁਣੀਆਂ, ਜਿਹੜੇ ਉਹ ਕੱਲ੍ਹ ਕਹਿ ਰਿਹਾ ਵੀ ਜੋ ਵੀ ਚਾਹੇ ਕਬੱਡੀ ਦੇ ਵਿੱਚ ਡਰੱਗਸ ਵੜੀ ਹੈ, ਚਾਹੇ ਕੋਈ ਗੈਂਗਸਟਰ ਵੜਿਆ, ਬਿਲਕੁਲ ਗਲਤ ਵੜੇ ਆ, ਠੀਕ ਹੈ। ਇਹਨਾਂ ਨੂੰ ਨਹੀਂ, ਹਰੇਕ ਖਿਡਾਰੀ ਨੂੰ ਆਪਣੇ ਮਨਸੂਬੇ 'ਤੇ ਖੇਡਣਾ ਚਾਹੀਦਾ, ਆਪਣੇ ਜ਼ੋਰ ਨਾਲ ਖੇਡਣਾ ਚਾਹੀਦਾ, ਉਹਨੂੰ ਆਪਣੇ ਮਨਸੂਬੇ 'ਤੇ ਆਪਣੇ ਜ਼ੋਰ 'ਤੇ ਛੱਡਣਾ ਚਾਹੀਦਾ। ਹਾਂ ਵੀ ਜਿਹਨੇ ਖੇਡਣਾ ਆ ਕੇ ਖੇਡ ਸਕਦਾ, ਨਾ ਕਿ ਤੁਸੀਂ ਇੱਧਰ ਹੋ ਵੀ ਯਾਰ ਅਸੀਂ ਕਬੱਡੀ ਬੰਦ ਕਰ ਦੇਣੀ, ਅਸੀਂ ਐਂ ਕਰ ਦੇਣਾ। ਦੋ ਚੌਂ ਦੇ ਨਾਲ ਕਬੱਡੀ ਖੇਡਣ ਦੇ ਨਾਲ ਜਾਂ ਉਹ ਕਬੱਡੀ ਬੰਦ ਨਹੀਂ ਹੋਣ ਲੱਗੀ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਵੀ ਇਸ ਕੰਟਰੋਵਰਸੀ ਨੂੰ ਜਿਹੜਾ ਤੁਸੀਂ ਨਾ ਅੱਗੇ ਵਧਾਓ, ਇਹਨੂੰ ਖਤਮ ਕਰੋ। ਅਸੀਂ ਲੱਖੇ ਦੇ ਹਮਾਇਤੀ ਨਹੀਂ ਹੈ। ਅੱਜ ਤੁਸੀਂ ਉਹ ਕਰਾਉਣ ਲੱਗ ਪਓਗੇ ਵੀ ਟੈਸਟ, ਆਪਣੇ ਆਪ ਹੀ ਸਾਰਿਆਂ ਦੇ ਮੂੰਹ ਬੰਦ ਹੋ ਜਾਣੇ, ਸਾਡੇ ਵੀ ਹੋ ਜਾਣੇ ਆ ਵੀ ਠੀਕ ਹੈ ਵੀ ਜੀ ਇਹ ਵਾਕਈ ਕਹਿੰਦੇ ਆ। ਪਰ ਜੇ ਕੋਈ ਛੋਟੇ ਕਿਸੇ ਗਰੀਬ ਦਾ ਬੱਚਾ ਕੋਈ ਡਰੱਗਸ ਲੈਣ ਲੱਗ ਪਿਆ ਤਾਂ ਉਹਨੂੰ ਆਪਾਂ ਨਸ਼ੇੜੀ ਕਹਿਣ ਲੱਗ ਪੈਂਦੇ ਹਾਂ। ਇਹੀ ਟੀਕਾ ਜੇ ਆਪਾਂ ਡਾਕਟਰ ਕੋਲੋਂ ਲਵਾਉਂਦੇ ਹਾਂ ਤੇ ਆਪਾਂ ਕਹਿੰਦੇ ਹਾਂ ਵੀ ਅਸੀਂ ਇਲਾਜ ਕਰਾਇਆ। ਇਹੀ ਟੀਕਾ ਜਦੋਂ ਅਸੀਂ ਆਪ ਲਾਉਂਦੇ ਹਾਂ ਤੇ ਅਸੀਂ ਕਹਿੰਦੇ ਹਾਂ ਵੀ ਇਹ ਨਸ਼ੇੜੀ ਨੇ ਆਪ ਆਪਣਾ ਟੀਕਾ ਲਾ ਲਿਆ। ਗੱਲਾਂ ਤੇ ਇੱਕੋ ਦੋ ਦੋ ਹੈ, ਪਰ ਮਕਸਦ ਇੱਕ ਹੈ ਇਹਦਾ, ਲਵਾਉਣਾ ਟੀਕਾ ਏ, ਚਾਹੇ ਡਾਕਟਰ ਕੋਲ ਲਵਾ ਲਓਗੇ ਉਹ ਕਿਸੇ ਹੋਰ ਨਜ਼ਰੀਏ ਨਾਲ ਦੇਖਿਆ ਜਾਣਾ, ਤੇ ਜੇ ਅਸੀਂ ਆਪ ਟੀਕਾ ਲਾ ਲਾਂਗੇ ਉਹ ਕਿਸੇ ਹੋਰ ਨਜ਼ਰੀਏ ਨਾਲ ਦੇਖਿਆ ਜਾਣਾ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਡਰੱਗਸ ਜਿਹੜੀ ਆ ਬੜੇ ਤਰ੍ਹਾਂ ਦੀ ਆ, ਹਰੇਕ ਖਿਡਾਰੀ ਲੈਂਦਾ। ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਲੈਂਦੇ ਹੋਣ, ਕਈ ਵਿੱਚ ਨਹੀਂ ਵੀ ਲੈਂਦੇ, ਉਹਨਾਂ ਨੂੰ ਮੁਬਾਰਕਬਾਦ ਹੈ ਜਿਹੜੇ ਨਹੀਂ ਲੈਂਦੇ ਭਾਈ, ਠੀਕ ਹੈ। ਉਹ ਤਾਂ ਸਭ ਉਹ ਕਿਉਂ ਨਹੀਂ ਵੀਡੀਓ ਪਾਉਂਦੇ? ਉਹ ਪਾਉਣ ਧੜਾ ਧੜ ਵੀਡੀਓ ਵੀ ਅਸੀਂ ਨਹੀਂ ਪਾਉਂਦੇ ਭਾਈ, ਆਓ ਆਹ ਸਾਡੇ ਟੈਸਟ ਕਰਾਓ ਜਿਹਨੇ ਕਰਾਉਣੇ, ਆਓ ਸਵੇਰ ਨੂੰ। ਅਸੀਂ ਨਾ ਕਬੱਡੀ ਕੱਲ੍ਹ ਬੰਦ ਕਰੀਏ ਨਾ ਕਰੀਏ ਅੱਜ ਅਸੀਂ। ਇਸ ਗੱਲ ਬਾਰੇ ਤਾਂ ਕੋਈ ਨਹੀਂ ਜ਼ੋਰ ਪਾ ਰਿਹਾ। ਇਹ ਤੁਸੀਂ ਜ਼ੋਰ ਪਾ ਰਹੇ ਜੋ ਅਸੀਂ ਖੇਡਣਾ ਬੰਦ ਕਰ ਦੇਣਾ। ਯਾਰ ਜੇ ਦੋ ਚਾਰ ਬੰਦੇ ਖੇਡਣਾ ਬੰਦ ਕਰ ਦੇਣਗੇ, ਬਾਕੀ ਤੇ ਪਲੇਅਰ ਹੈਗੇ ਆ ਨਾ। ਜੇ ਮੰਨ ਕੇ ਚੱਲੋ ਮੈਂ ਖੇਡਣਾ ਬੰਦ ਕਰ ਦੂੰਗਾ, ਮੇਰਾ ਗੁਆਂਢੀ ਦਾ ਨਿਆਣਾ ਉੱਠ ਪਊਗਾ, ਉਹਨੇ ਕਹਿਣਾ ਚਲੋ ਜੀ ਮੈਂ ਖੇਡੂੰਗਾ। ਸੋ ਕਿਸੇ ਦੇ ਕਹਿਣ ਨਾਲ ਕਬੱਡੀ ਨਾ ਅੱਜ ਬੰਦ ਹੋਈ ਹੈ, ਨਾ ਬੰਦ ਹੋਣੀ ਹੈ। ਇਹ ਮਾਂ ਖੇਡ ਕਬੱਡੀ ਹੈ, ਇਹਨੂੰ ਨਾ ਤਾਂ ਕੋਈ ਜਿੱਤਿਆ ਤਾਂ ਨਾ ਕੋਈ ਜਿੱਤ ਸਕਦਾ ਹੈ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਇਹਨੂੰ ਕੰਟਰੋਵਰਸੀ ਨੂੰ ਜਿਹੜਾ ਇਹਨੂੰ ਬੰਦ ਕੀਤਾ ਜਾਵੇ ਤੇ ਇਹਦੇ ਆਰਥਿਕ ਹੱਲ ਹੈ ਜਿਹੜੇ ਉਹ ਬੈਠ ਕੇ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਵੀ ਲੱਭਣੇ ਚਾਹੀਦੇ ਹੈ। ਕੋਈ ਗੱਲ ਨਹੀਂ, ਜੇ ਪੰਜਾਬ ਦੇ ਵਿੱਚ ਜਿੱਥੇ ਮੇਲੇ ਹੁੰਦੇ ਆ ਉੱਥੇ ਤੁਸੀਂ ਇੱਕ ਹੀ ਲਿਖ ਦਿਓ ਵੀ ਠੀਕ ਆ ਵੀ ਸਾਡੀ ਅੱਜ ਹੀ ਜਿੰਨੇ ਟੈਸਟ ਸਾਡੇ ਮੇਲਿਆਂ ਦੇ ਵਿੱਚ ਜਿਹਨੇ ਆਉਣਾ ਉਹਦਾ ਟੈਸਟ ਹੋ ਕੇ ਤਾਂ ਫਿਰ ਉਹ ਗਰਾਊਂਡ ਦੇ ਵਿੱਚ ਵੜੂਗਾ, ਤੇ ਆਖੋ ਜੇ ਟੀਮ ਕੋਈ ਮੂੰਹ ਵੀ ਕਰ ਗਈ ਤੇ ਆਪਣਾ ਹੀ ਪਤਾ ਲੱਗ ਜਾਣਾ। ਤੇ ਜਿਹਨੇ ਟੈਸਟ ਕਰਾਉਣ 80% ਸਹਿਮਤ ਹੋਏ ਤੇ ਉਹਨਾਂ ਨੇ ਤੁਹਾਡੇ ਕੋਲ ਆਪਣੇ ਆਪ ਆਉਣਾ ਵੀ ਆਓ ਵੀ ਸਾਡੇ ਕਰੋ ਟੈਸਟ, ਤੇ ਅਸੀਂ ਚਾਹੁੰਦੇ ਹਾਂ ਅਸੀਂ ਖੇਡਦੇ ਹਾਂ ਭਾਈ। ਤੇ ਤੁਹਾਨੂੰ ਇੰਨਾ ਜ਼ੋਰ ਪਾਉਣ ਦੀ ਲੋੜ ਹੀ ਕੋਈ ਨਹੀਂ ਹੈਗੀ, ਤੁਹਾਨੂੰ ਇੱਥੇ ਸਬੂਤ ਮਿਲ ਜਾਣੇ। ਜਿੱਦਾਂ ਕਹਿੰਦੇ ਨਾ ਵੀ ਜਿੱਥੇ ਗਰਾਊਂਡਾਂ ਦੇ ਵਿੱਚ, ਜਿੱਥੇ ਮੈਂ ਕਬੱਡੀ ਦੇ ਇੱਥੇ ਮੇਲੇ ਹੁੰਦੇ ਆ ਹੈ ਨਾ, ਉੱਥੇ ਬੰਬੀਆਂ ਦੇ ਉੱਤੇ ਜਾ ਕੇ ਸਰਿੰਜਾਂ ਮਿਲੀਆਂ, ਲੱਖੇ ਸਿਧਾਣੇ ਨੇ ਪੇਸ਼ ਵੀ ਕੀਤੀਆਂ ਲਿਆ ਕੇ, ਤੇ ਲੋਕ ਵੀ ਕਹਿੰਦੇ ਆ ਵੀ ਸਾਡੀ 3-3 4-4 ਕਿਲੋਮੀਟਰ ਖਿਡਾਰੀ ਜਿਹੜੇ ਆ ਉਹ ਦੂਰ ਕਿਉਂ ਮੋਟਰਾਂ ਦੇ ਵਿੱਚ ਬਹਿ। ਇਸ ਕਰਕੇ ਜਿਹੜੇ ਆਪਾਂ ਦੂਰ ਦੂਰ ਮੰਨ ਕੇ ਚੱਲੋ ਮੋਟਰਾਂ ਤੇ ਵੀ ਤਿਆਰ ਹੁੰਦੇ ਆ ਨਾ, ਇਹ ਆਪਾਂ ਤਿਆਰੀ ਤੁਸੀਂ ਬੰਦ ਕਰੋ। ਤੁਸੀਂ ਲੋਕਾਂ ਦੇ ਸਾਹਮਣੇ ਜਾ ਕੇ ਕਿਉਂ ਨਹੀਂ ਤਿਆਰ ਹੁੰਦੇ? ਠੀਕ ਆ, ਮੰਨਦੇ ਆ ਤੁਹਾਡੀ ਉੱਥੇ ਇੱਕ ਹੁੰਦਾ ਵੀ ਕਰਾਊਡ ਹੋ ਜਾਂਦਾ ਜਨਤਾ ਦਾ, ਕਈ ਫੋਟੋ ਖਿਚਾਉਣ ਵਾਲੇ ਆ ਜਾਂਦੇ ਆ, ਹੈ ਨਾ, ਬੜਾ ਉਹ ਹੁੰਦਾ। ਪਰ ਅਸੀਂ ਕਿਉਂ ਨਹੀਂ ਕਿਸੇ ਦੇ ਘਰਾਂ ਦੇ ਵਿੱਚ ਡਿਊਟੀ ਲਾਉਂਦੇ ਵੀ ਫਲਾਣੇ ਦੇ ਘਰ ਦੇ ਵਿੱਚ ਫਲਾਣੀ ਟੀਮ ਨੇ ਖੜ੍ਹਨਾ, ਫਲਾਣੇ ਦੇ ਘਰ ਦੇ ਵਿੱਚ ਫਲਾਣੀ ਟੀਮ ਨੇ ਠਹਿਰਨਾ ਭਾਈ, ਅਤੇ ਉੱਥੇ ਜਾ ਕੇ ਸਾਰੇ ਤਿਆਰ ਹੋਣਗੇ, ਠੀਕ ਹੈ ਨਾ? ਜਾਂ ਉੱਥੇ ਕਮੇਟੀ ਵਾਲਿਆਂ ਦੀ ਡਿਊਟੀਆਂ ਕਿਉਂ ਨਹੀਂ ਮੁੰਡਿਆਂ ਦੀਆਂ ਲੱਗ ਜਾਂਦੀਆਂ, ਭਾਈ ਆਹ ਕਮੇਟੀ ਆਹ ਟੀਮ ਨੇ ਆਉਣਾ, ਇਹਦੀ ਰਿਸਪੋਂਸੀਬਿਲਿਟੀ ਤੁਹਾਡੀ ਹੈ, ਨਾ ਕੋਈ ਫੋਟੋ ਖਿਚਾਉਣ ਵਾਸਤੇ ਲਾਗੇ ਆਵੇ ਅਤੇ ਨਾ ਕੋਈ ਉੱਦਾਂ ਆਵੇ ਜਿੰਨੇ ਚਿਰ ਟੀਮ ਖੇਡਦੀ ਨਹੀਂ ਹੈਗੀ। ਇਸ ਕਰਕੇ ਇਹਨੂੰ ਆਰਥਿਕ ਹੱਲ ਵੱਲ ਮੇਰਾ ਵੀਰ ਇਹਨੂੰ ਲਿਆਇਆ ਜਾਵੇ, ਨਾ ਕਿ ਇਹੋ ਜਿਹੇ ਮੁੱਦੇ ਦੇ ਵਿੱਚ ਆਪਾਂ ਪਾਈਏ ਵੀ ਐਂ ਹੋ ਜਾਣਾ ਜੀ, ਵੋ ਹੋ ਜਾਣਾ। ਕਾਵਾਂ ਦੇ ਕਹੇ ਤੇ ਢੱਗੇ ਮਰਦੇ ਨਹੀਂ ਹੁੰਦੇ। ਮੈਂ ਆਪਾਂ ਤੈਨੂੰ ਸੌ ਦੀ ਇੱਕੋ ਗੱਲ ਕਹਿ ਦਈਏ ਵੀ ਨਾ ਕਬੱਡੀ ਅੱਜ ਬੰਦ ਹੋਈ ਹੈ, ਨਾ ਕੱਲ੍ਹ ਹੋਣੀ ਹੈ, ਠੀਕ ਹੈ ਨਾ? ਇਸ ਟਾਈਮ ਦੀ ਅਸੀਂ ਲੱਕੀ ਸਿਧਾਣੇ ਦੀ ਗੱਲ ਨਾਲ 100% ਸਹਿਮਤ ਹੈ ਅਤੇ ਤੁਹਾਡੀ ਗੱਲ ਨਾਲ ਵੀ ਸਹਿਮਤ ਹੈ ਭਾਈ। ਜੇ ਨਹੀਂ ਤੁਸੀਂ ਡਰੱਗਸ ਲੈਂਦੇ ਤਾਂ ਤੁਹਾਡੀ ਗੱਲ ਨਾਲ ਵੀ ਅਸੀਂ ਸਹਿਮਤ ਹੈ। ਅਤੇ ਉਹ ਤੇ ਉਹਨੇ ਉਹਨਾਂ ਨੂੰ ਕਿਹਾ ਜਿਹੜੇ ਖਿਡਾਰੀ ਡਰੱਗਸ ਲੈ ਰਹੇ ਆ। ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਕੰਟਰੋਵਰਸੀ ਦੇ ਵਿੱਚ ਨਾ ਪਈਏ। ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਹਦਾ ਆਰਥਿਕ ਜਿਹੜਾ ਹੱਲ ਹੈ ਉਹ ਜ਼ਰੂਰ ਕੱਢਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।